ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਕਮਲਜੀਤ ਸਿੰਘ ਕੇਜੇ। ਕੱਲ ਜਿਹੜੀ ਮੀਟਿੰਗ ਚੰਡੀਗੜ੍ਹ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਔਰ ਕੇਂਦਰੀ ਮੰਤਰੀ ਦੀ ਅਧਿਅਕਸ਼ਤਾ ਵਿੱਚ ਜਿਹੜੇ ਆਫੀਸਰ ਸਾਹਿਬਾਨਾਂ ਦੇ ਵੀ ਨਾਲ ਲੈ ਕੇ ਮੀਟਿੰਗ ਹੋਈ ਹੈ, ਉਹ ਬੇਸਿੱਟਾ ਹੀ ਰਹੀ ਹੈ ਔਰ ਇਹ ਬੇਸਿੱਟਾ ਹੀ ਰਹਿਣੀ ਸੀ, ਲੱਗਦਾ ਸੀ, ਕਿਉਂਕਿ ਉਹ ਜੋ ਟੌਪਿਕ ਹੈਗਾ, ਜੋ ਚੀਜ਼ ਹੈਗੀ SYL, ਉਹ ਹੁਣ ਪੋਸੀਬਲ ਹੀ ਨਹੀਂ ਹੈਗਾ। ਪੋਸੀਬਲ ਇਸ ਕਰਕੇ ਨਹੀਂ ਹੈਗਾ ਵੀ ਇਹ ਜਿਹੜਾ SYL ਦਾ ਮੁੱਦਾ ਜਿਹੜਾ ਹੈਗਾ, ਇਹ ਬਹੁਤ ਪੁਰਾਣਾ ਹੈਗਾ। ਉਦੋਂ ਪੰਜਾਬ ਦੇ ਕੋਲ ਉਦੋਂ ਵੀ ਪਾਣੀ ਨਹੀਂ ਸੀਗਾ। ਇਹ ਤੇ ਗਲਤ ਤਰੀਕੇ ਨਾਲ ਪੰਜਾਬ ਦੇ ਪਾਣੀ ਨੂੰ ਦੂਸਰੀਆਂ ਸਟੇਟਾਂ ਦੇ ਵਿੱਚ ਭੇਜਿਆ ਜਾਂਦਾ। ਜਿਹੜਾ ਦੇਖੋ ਇੰਟਰਨੈਸ਼ਨਲ ਰਿਪੇਰੀਅਨ ਲਾਅ ਜਿਹੜਾ ਹੈਗਾ ਜਾਂ ਜਿਹੜਾ ਨੈਸ਼ਨਲ ਰਿਪੇਰੀਅਨ ਲਾਅ ਵੀ ਆਪਾਂ ਜਿਹਨੂੰ ਕਹਿ ਸਕਦੇ ਹਾਂ, ਉਹਦੇ ਵਿੱਚ ਹੈਗਾ ਕਿ ਜਿਸ ਏਰੀਏ ਦੇ ਵਿੱਚੋਂ ਦਰਿਆ ਨਿਕਲਦੇ ਆ, ਉਸ ਏਰੀਏ ਦਾ ਹੀ ਹੱਕ ਬਣਦਾ ਉਹ ਦਰਿਆ ਦੇ ਪਾਣੀਆਂ ਤੇ ਔਰ ਦਰਿਆ ਦੇ ਵਿੱਚ ਜੋ ਰਿਸੋਰਸਸ ਨੇ ਉਹਨਾਂ ਤੇ। ਪਰ ਪਤਾ ਨਹੀਂ ਕਿਉਂ ਜਿਹੜੀਆਂ ਕੇਂਦਰ ਦੀਆਂ ਸਰਕਾਰਾਂ ਨੇ, ਚਾਹੇ ਉਹ ਕਾਂਗਰਸ ਦੀ ਸਰਕਾਰ ਸੀ, ਚਾਹੇ ਹੁਣ BJP ਦੀ ਵੀ ਸਰਕਾਰ ਹੈ, ਇਹ ਹਮੇਸ਼ਾ ਪੰਜਾਬ ਦੇ ਨਾਲ ਵਿਤਕਰਾ ਕਰਦੀ ਹੈ। ਪੰਜਾਬ ਖੁਸ਼ਹਾਲ ਸਟੇਟ ਹੈਗੀ। ਪੰਜਾਬ ਕੋਲ ਪੰਜ ਦਰਿਆਵਾਂ ਦੀ ਥਾਂ ਹੁਣ ਤਿੰਨ ਦਰਿਆ ਨੇ ਔਰ ਉਹ ਦਰਿਆ ਦੇ ਨਾਲ ਹੀ ਪੰਜਾਬ ਦੀ ਖੇਤੀ ਜਿਹੜੀ ਹੈਗੀ ਚੱਲਦੀ ਹੈਗੀ। ਔਰ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਪੰਜਾਬ ਦੇ ਮਿਹਨਤੀ ਕਿਸਾਨਾਂ ਨੇ, ਪੰਜਾਬ ਦੇ ਮਿਹਨਤੀ ਮਜ਼ਦੂਰਾਂ ਨੇ ਔਰ ਸਾਡੀ ਇਸ ਜ਼ਰਖੇਜ਼ ਧਰਤੀ ਪਾਣੀ ਕਰਕੇ ਹੀ ਜਿਹੜਾ ਹੈਗਾ, ਜਦੋਂ ਭਾਰਤ ਕੋਲ ਅਨਾਜ ਨਹੀਂ ਹੁੰਦਾ ਸੀਗਾ ਤੇ ਪੰਜਾਬ ਦੇ ਲੋਕਾਂ ਨੇ ਜਿਹੜਾ ਹੈਗਾ, ਪੰਜਾਬੀਆਂ ਨੇ ਔਰ ਇਸ ਨਾਰਥ ਇੰਡੀਆ ਦੇ ਲੋਕਾਂ ਨੇ ਜਿਹੜਾ ਹੈਗਾ ਉਹ ਮਿਹਨਤ ਕਰਕੇ ਜਿਹੜਾ ਹੈਗਾ ਸਾਨੂੰ ਇੰਡੀਪੈਂਡੈਂਟ ਬਣਾਇਆ, ਸਾਨੂੰ ਸਮਰੱਥ ਬਣਾਇਆ ਅਨਾਜ ਲਈ। ਤੋ ਪੰਜਾਬ ਦਾ ਬੜਾ ਵੱਡਾ ਯੋਗਦਾਨ ਹੈ ਤੇ ਪੰਜਾਬ ਨਾਲ ਅਗਰ ਤੁਸੀਂ ਇਸ ਤਰ੍ਹਾਂ ਵਿਤਕਰਾ ਕਰੋਗੇ, ਪੰਜਾਬ ਦੇ ਪਾਣੀਆਂ ਨੂੰ ਖੋਹੋਗੇ, ਤੇ ਇਹ ਬੜਾ ਹਰਟ ਕਰਦਾ ਹੈਗਾ ਪੰਜਾਬੀਆਂ ਨੂੰ, ਕਿਸਾਨਾਂ ਨੂੰ, ਖਾਸ ਕਰਕੇ ਸਿੱਖਾਂ ਨੂੰ।
ਸਰ, ਮੁੱਖ ਮੰਤਰੀ ਪੰਜਾਬ ਦਾ SYL ਨੂੰ ਲੈ ਕੇ ਜਿਹੜਾ ਸਟੈਂਡ ਆ, ਉਸ ਨੂੰ ਕਿੱਦਾਂ ਦੇਖਦੇ ਹੋ? ਔਰ ਮੁੱਖ ਮੰਤਰੀ ਸਾਹਿਬ ਦੇ ਇਸ ਜਿਹੜਾ SYL ਨੂੰ ਲੈ ਕੇ ਜਿਹੜੀ ਕੱਲ੍ਹ ਉਹਨਾਂ ਨੇ ਗੱਲਬਾਤ ਕੀਤੀ ਹੈ, ਇਸ ਨੂੰ ਲੈ ਕੇ ਸਰ ਤੁਹਾਡਾ ਕੀ ਮੰਨਣਾ ਜੀ?
ਬਹੁਤ ਵਧੀਆ, ਸਰਦਾਰ ਭਗਵੰਤ ਸਿੰਘ ਜੀ ਮਾਨ, ਮੁੱਖ ਮੰਤਰੀ ਪੰਜਾਬ ਜੀ ਨੇ ਬਹੁਤ ਅੱਛਾ ਸਟੈਂਡ ਲਿਆ ਔਰ ਲੈਣਾ ਵੀ ਪਏਗਾ, ਕਿਉਂਕਿ ਉਹ ਪੰਜਾਬ ਨੂੰ ਰਿਪਰੈਜ਼ੈਂਟ ਕਰਦੇ ਹੈਗੇ। ਇਹ ਹੈ ਕਿ ਤੁਸੀਂ ਉਹ ਜਿਹੜਾ ਇੰਟਰਨੈਸ਼ਨਲ ਰਿਪੇਰੀਅਨ ਲਾਅ ਹੈਗਾ, ਉਹਨੂੰ ਮੁੜ ਕੇ ਰਿਵਿਊ ਕਰੋ। ਦੇਖੋ ਪੰਜਾਬ ਕੋਲ ਪਾਣੀ ਹੈ ਕਿੰਨਾ ਹੈਗਾ ਔਰ ਉਸ ਪਾਣੀ ਦੇ ਵਿੱਚ ਜਿਹੜੀ ਪੰਜਾਬ ਦਾ ਕਿੰਨਾ ਹਿੱਸਾ ਹੈਗਾ। ਜਿਹੜੀਆਂ ਦੂਸਰੀਆਂ ਸਟੇਟਾਂ ਦਾ ਕੋਈ ਲੈਣਾ ਦੇਣਾ ਨਹੀਂ ਹੈਗਾ ਉਹਨਾਂ ਦਰਿਆਵਾਂ ਦੇ ਨਾਲ, ਤੇ ਉਹਨਾਂ ਨੂੰ ਕਿਉਂ ਪਾਣੀ ਦਿੱਤਾ ਜਾਂਦਾ ਹੈਗਾ? ਜੇ ਉਹਨਾਂ ਨੂੰ ਪਾਣੀ ਦੇਣ ਦੀ ਜ਼ਰੂਰਤ ਵੀ ਹੈ, ਠੀਕ ਹੈ, ਪੰਜਾਬ ਦੀ ਲੋੜ ਤੋਂ ਵੱਧ ਜਿਹੜਾ ਪਾਣੀ ਹੈਗਾ ਆਪਾਂ ਦੇ ਸਕਦੇ ਹਾਂ, ਪਰ ਪੰਜਾਬ ਨੂੰ ਉਹਦਾ ਮੁੱਲ ਮਿਲਣਾ ਚਾਹੀਦਾ ਹੈਗਾ। ਦੂਸਰੀ ਗੱਲ ਮੈਂ ਇਹ ਵੀ ਕਹਾਂਗਾ ਕਿ ਪੰਜਾਬ ਨੇ ਜਿਸ ਤਰ੍ਹਾਂ ਮਿਹਨਤ ਕਰਕੇ ਇੰਡੀਆ ਨੂੰ ਫੂਡ ਦੇ ਵਿੱਚ ਸਮਰੱਥ ਬਣਾਇਆ, ਤੇ ਪੰਜਾਬ ਨੂੰ ਤਾਂ ਸਪੈਸ਼ਲ ਰਿਆਇਤਾਂ ਦੇਣੀਆਂ ਚਾਹੀਦੀਆਂ ਕਿ ਇੱਥੋਂ ਦੇ ਕਿਸਾਨ ਜਿਹੜੇ ਨੇ ਉਹ ਵਧੀਆ ਜਿੰਸ ਪੈਦਾ ਕਰਕੇ ਜਿਹੜਾ ਹੈਗਾ ਉਹ ਸਿਰਫ ਦੇਸ਼ ਦਾ ਹੀ ਅੰਨਦਾਤਾ ਬਣ ਕੇ ਨਾ ਰਹਿਣ, ਉਹ ਇੰਟਰਨੈਸ਼ਨਲ ਲੈਵਲ ਤੇ ਜਾ ਕੇ ਆਪਣੀ ਪ੍ਰੋਡਕਸ਼ਨ ਇਸ ਤਰ੍ਹਾਂ ਦੀ ਕਰਨ ਕਿ ਇੰਟਰਨੈਸ਼ਨਲ ਮਾਰਕੀਟ 'ਚ ਜਾ ਕੇ ਉਹ ਆਪਣੀ ਫਸਲ ਜਾਂ ਆਪਣੀ ਫਸਲ ਵੇਚ ਸਕਣ ਔਰ ਉਹਦੇ ਨਾਲ ਜਿਹੜਾ ਹੈਗਾ ਉਹ ਪੰਜਾਬ ਵੀ ਖੁਸ਼ਹਾਲ ਹੋਏਗਾ ਔਰ ਇੰਡੀਆ ਵੀ ਖੁਸ਼ਹਾਲ ਹੋਏਗਾ।